ਸੋਸ਼ਲ ਮੀਡੀਆ ਤੇ navaan sandhu ਅਤੇ prem dhillon ਦੀ ਕੰਟਰੋਵਰਸੀ ਇੱਕ ਵੱਡਾ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਤੇ ਬੀਤੇ ਕੱਲ navaan sandhu ਨੇ ਆਪਣਾ ਗਾਣਾ ਸ਼ਿਟ ਡਾਊਨ ਸਨ ਰਿਲੀਜ਼ ਕੀਤਾ, ਜਿਸ ਦੇ ਵਿੱਚ ਟੋਟਲੀ prem dhillon ਨੂੰ ਕਈ ਵੱਡੇ ਰਿਪਲਾਈ ਦਿੱਤੇ ਨੇ ਤੇ ਇੱਕ ਰਿਪਲਾਈ ਉਹਨਾਂ ਨੇ Sidhu Moose wala ਨੂੰ ਰਿਲੇਟ ਕਰਕੇ ਦਿੱਤਾ ਹੈ। ਤੇ navaan sandhu ਨੇ ਆਖਿਆ ਹੈ ਕਿ ਤੇਰੀ ਤਾਂ ਕਿਸੇ ਨਾਲ 6 ਮਹੀਨੇ ਨਹੀਂ ਬਣੀ ਤੇ ਮੇਰੇ ਤਾਂ ਅੱਜ ਵੀ ਉਹੀ ਯਾਰ ਨੇ, ਜੋ ਗੱਲ ਬਿਲਕੁਲ ਸੱਚ ਵੀ ਹੈ, ਕਿਉਂਕਿ ਇੰਡਸਟਰੀ ਦੇ ਵਿੱਚ ਜੋ prem dhillon ਨੂੰ ਫੇਮ ਆ ਉਹ ਮੂਸੇਵਾਲਾ ਦੇ ਸਿਰੋਂ ਹੀ ਮਿਲੀ ਹੈ ਤੇ ਸਿੱਧੂ ਨੇ ਹੀ prem dhillon ਨੂੰ ਇੰਡਸਟਰੀ ਦੇ ਵਿੱਚ ਲਾਂਚ ਕੀਤਾ ਸੀ। ਪਰ 6 ਮਹੀਨਿਆਂ ਤੋਂ ਬਾਅਦ ਹੀ prem dhillon Sidhu ਨਾਲ ਸਾਈਨ ਆਊਟ ਹੋ ਜਾਂਦਾ ਤੇ ਆਪਣੀ ਵੱਖਰੀ ਕੰਪਨੀ ਤੋਂ ਗਾਣੇ ਕਰਦਾ ਹੈ। ਸੋ ਉਸ ਨੂੰ ਲੈ ਕੇ navaan sandhu ਨੇ ਆਪਣੇ ਗਾਣੇ ਸ਼ਿਟ ਡਾਊਨ ਸਨ ਦੇ ਵਿੱਚ prem dhillon ਨੂੰ ਰਗੜਿਆ ਹੈ ਤੇ ਮਾਂ ਚਰਨ Kaur ਅਤੇ ਸਰਦਾਰ ਬਲਕੌਰ ਸਿੰਘ ਹੋਰਾਂ ਵੱਲੋਂ ਵੀ navaan sandhu ਦੀ ਖੁੱਲ੍ਹ ਕੇ ਤਾਰੀਫ ਕਰੀ ਗਈ ਹੈ, ਕਿਉਂਕਿ ਇਹ ਜੋ ਗੱਲਾਂ ਨੇ ਉਹ ਕਿਤੇ ਨਾ ਕਿਤੇ ਸਰਦਾਰ ਬਲਕੌਰ ਸਿੰਘ ਹੋਰਾਂ ਨੂੰ ਵੀ ਸੱਚ ਲੱਗੀਆਂ ਨੇ। ਸਰਦਾਰ ਬਲਕੌਰ ਸਿੰਘ ਪਹਿਲਾਂ ਵੀ ਆਪਣੇ ਕਈ ਇੰਟਰਵਿਊ ਦੇ ਵਿੱਚ ਇਸ ਗੱਲ ਦਾ ਜ਼ਿਕਰ ਕਰ ਚੁੱਕੇ ਨੇ, ਜਿਨ੍ਹਾਂ ਦੀ ਸਿੱਧੂ ਨੇ ਬਾਂਹ ਫੜੀ ਉਹਨਾਂ ਨੇ ਹੀ ਸਿੱਧੂ ਦੀਆਂ ਲੱਤਾਂ ਖਿੱਚੀਆਂ। ਸੋ ਜੇਕਰ ਤੁਹਾਨੂੰ navaan sandhu ਦਾ ਗਾਣਾ ਚੰਗਾ ਲੱਗਾ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।